ਮੈਂ ਤੈਨੂੰ ਦੱਸਦਾ, ਇੱਕ ਮਿੰਟ ਰੁਕ ਜਾ ਯਾਰ।
ਮਾੜੀ ਜੀ ਸੁਣ ਲਓ। ਇਹ ਕਹਿੰਦਾ ਡੀਐਸਪੀ ਵੀ ਮੇਰੇ ਮੂਹਰੇ ਮੈਂ ਕਰਦਾ।
ਓਏ ਓਏ, ਉਹ ਚੁੱਪ ਰਹਿ ਯਾਰ, ਚੁੱਪ ਰਹਿ। ਤੇਰਾ ਪਿੰਡ ਡੇਢ ਕੇ ਨਾ ਪਿੰਡ ਬਾਈ ਤੇਰਾ ਡੇਢ ਕੇ ਆ।
40,000 ਰੁਪਇਆ ਦਿੱਤਾ ਤੁਹਾਨੂੰ ਮੈਂ ਹੱਕ ਦਾ। ਵੀਡੀਓ ਨੇ ਬੰਦ।
ਹੈਗੀ ਆ ਜੇ ਨਿਹੰਗ ਕੱਲ ਤੁਹਾਡੇ ਘਰੇ ਆਏ ਸੀਗੇ?
ਸਾਡੇ ਘਰ ਪਹਿਲਾਂ ਆਏ ਜੀ, ਮੇਰੇ ਬੱਚਾ ਇਕੱਲਾ ਸੀਗਾ ਘਰੇ।
ਅੱਛਾ ਜੀ।
ਮੇਰੀ ਵਾਈਫ ਨੇ ਮੈਨੂੰ ਫੋਨ ਕੀਤਾ, ਕਹਿੰਦੀ ਵੀ ਘਰ ਜਲਦੀ ਆਓ, ਇੱਥੇ ਨਿਹੰਗ ਆਏ ਹੋਏ ਆ।
ਜੀ।
ਠੀਕ ਹੈ ਜੀ, ਮੇਰਾ ਕੰਮ ਚੱਲਦਾ ਸੀ ਲੰਮੇ ਜੱਟਪੁਰੇ, ਮੈਂ ਉੱਥੋਂ ਆਇਆ।
ਕਾਹਦਾ ਕੰਮ ਕਰਦੇ ਤੁਸੀਂ?
ਅਸੀਂ ਫਲਾਵਰ ਡੈਕੋਰੇਸ਼ਨ ਦਾ ਕੰਮ ਕਰਦੇ ਜੀ।
ਠੀਕ ਹੈ ਜੀ।
ਜਦੋਂ ਘਰ ਆ ਗਏ, ਸਾਡੇ ਕੋਲੇ ਬੈਠਾ ਉਹ।
ਕਿੰਨੇ ਜਾਣੇ ਸੀਗੇ ਜੀ ਇਹ?
ਉਹ ਸੀਗੇ ਜੀ 4 ਜਾਣੇ।
ਚਾਰ ਜਾਣੇ ਸੀਗੇ।
ਹਾਂਜੀ।
ਜਿਹੜਾ ਕੋਈ ਨਿਹੰਗ ਆਇਆ ਹੈ, ਕੀ ਨਾਮ ਹੈਗਾ ਉਹਨਾਂ ਦਾ?
ਉਹਦਾ ਨਾਮ ਹੈਗਾ ਜੀ ਇਕਬਾਲ ਸਿੰਘ।
ਇਕਬਾਲ ਸਿੰਘ ਹੈਗਾ, ਠੀਕ ਹੈ ਜੀ, ਆ ਗਏ, ਠੀਕ ਹੈ ਜੀ। ਫੇਰ ਕੀ ਗੱਲ ਹੋਈ ਜੀ?
ਠੀਕ ਹੈ ਜੀ। ਫਿਰ ਉਹਨਾਂ ਨੇ ਸਾਨੂੰ ਬੁਲਾ ਲਿਆ ਕਮਰੇ 'ਚ।
ਜੀ।
ਕਹਿੰਦਾ ਫਲਾਨੇ ਥਾਂ ਨਿਹੰਗ ਇੰਨੇ ਆਉਂਦੇ ਆ, ਇੱਧਰੋਂ ਆਹ ਆਉਂਦੇ ਆ, ਹੋਰ ਵੀ ਬੜੇ ਬਾਬਿਆਂ ਦਾ ਨਾਂ ਲਿਆ ਉਹਨੇ।
ਅੱਛਾ।
ਕਹਿੰਦਾ ਮੇਰੇ ਤੋਂ ਤਾਂ 5-5 ਲੱਖ ਰੁਪਈਆ ਦਿੰਦੇ ਆ ਮੈਨੂੰ ਰਿਕਾਰਡਿੰਗਾਂ।
ਨਹੀਂ, ਮਤਲਬ ਕਾਹਤੋਂ ਆਏ ਆਪਣੇ ਘਰੇ, ਕੀ ਕਾਰਨ ਆ?
ਕਹਿੰਦਾ ਜੀ ਤੁਸੀਂ ਆਹ ਵੀਡੀਓ ਬਣਾਈ ਹੋਈ ਆ ਗਲਤ ਆ।
ਅੱਛਾ।
ਮੁੰਡੇ ਨੂੰ ਮੇਰੇ ਨੂੰ ਕਹਿੰਦਾ, ਇਹਨੂੰ ਕੁਛ ਹੋਰ ਕਹਿੰਦਾ ਸੀ, ਮੈਨੂੰ ਕੁਛ ਹੋਰ ਕਹਿੰਦਾ ਸੀ।
ਜੀ।
ਕਹਿੰਦਾ ਮੈਨੂੰ 2 ਲੱਖ ਰੁਪਈਆ ਚਾਹੀਦਾ,
ਠੀਕ ਆ।
ਕਿਉਂਕਿ 40,000 ਰੁਪਈਆ ਮੈਂ ਉਹਨੂੰ ਦੇ ਕੇ ਆਪਦੇ ਘਰੋਂ ਤੋਰਤਾ। ਉਹਨੇ ਇੰਨਾ ਮੈਨੂੰ ਪਰੇਸ਼ਾਨ ਕੀਤਾ, ਮੈਨੂੰ ਕਿਸੇ ਪਾਸੇ ਖੜਨ ਨਹੀਂ ਦਿੱਤਾ ਉਹਨੇ।
40,000 ਰੁਪਈਆ ਤੁਸੀਂ ਦਿੱਤਾ ਹੈਗਾ?
ਹਾਂਜੀ।
ਠੀਕ ਆ।
10,000 ਰੁਪਈਆ ਮੁੰਡੇ ਤੋਂ ਗੂਗਲ ਪੇ ਕਰਾਇਆ ਉਹਨੇ।
ਅੱਛਾ ਜੀ। ਜਦੋਂ ਤੁਹਾਡੇ ਘਰੇ ਆਏ ਹੈਗੇ ਆ, ਕੀ ਗੱਲਬਾਤ ਕੀਤੀ ਉਹਨਾਂ ਨੇ?
ਫਿਰ ਉਹਨਾਂ ਨੇ ਇਹੀ ਗੱਲਬਾਤ ਕੀਤੀ ਸੀ, ਸਾਨੂੰ ਧਮਕਾਇਆ ਪਹਿਲਾਂ ਤਾਂ ਵੀ ਅਸੀਂ ਐਂ ਕਰ ਦਿਆਂਗੇ, ਅਸੀਂ ਜਿਉਂ ਕਰ ਦਿਆਂਗੇ। ਅਸੀਂ ਕਿਹਾ ਸਾਡਾ ਸੀਜ਼ਨ ਚੱਲਦਾ ਵਾ, ਸਾਡੇ ਕੋਲ ਟਾਈਮ ਨਹੀਂ ਹੈਗਾ ਇੰਨਾ।
ਹੂੰ। ਸਹੀ ਹੈ।
ਫਿਰ ਉਹਨੇ 50,000 ਰੁਪਈਏ ਦੀ ਹੋਰ ਮੰਗ ਕੀਤੀ ਸੀ।
ਠੀਕ ਹੈ ਜੀ।
ਉਹ ਮੈਂ ਉਹਨੂੰ ਕੱਲ੍ਹ ਦਾ ਕੰਮ ਲਾ ਕੇ ਦੇਣਾ ਸੀ। ਮੈਂ ਕਿਹਾ ਕੋਈ ਨਹੀਂ, ਜਦੋਂ ਘਰੇ ਆਊਗਾ ਜਦ ਤੱਕ 100 ਹੱਲ ਹੋ ਜਾਣਾ।
ਜੀ ਜੀ। ਨਹੀਂ, ਆਪਾਂ ਮਤਲਬ ਗੱਲ ਹੈਗੀ ਇਸ ਤਰ੍ਹਾਂ ਵੀ ਆਪਾਂ ਨੂੰ ਕੀ ਡਰ ਹੈਗਾ, ਕਾਹਤੋਂ ਆਪਾਂ ਆਏ ਸੀਗੇ ਉਹ?
ਉਹ ਸਾਨੂੰ ਗੁੰਮਰਾਹ ਕਰਦਾ ਸੀ, ਧਮਕੀਆਂ ਦਿੰਦਾ ਸਾਨੂੰ, ਮੈਂ ਐਂ ਕਰ ਦੂੰ, ਮੈਂ ਜੋ ਕਰ ਦੂੰ।
ਮੈਨੂੰ ਅੱਡ ਕਮਰੇ ਵਿੱਚ ਉਹਨਾਂ ਨੇ ਪਹਿਲਾਂ ਬੁਲਾਇਆ, ਠੀਕ ਹੈ।
ਜੀ। ਜੀ।
ਮੈਂ ਕਹਿੰਦੇ ਤੁਸੀਂ ਚੌਂਕੀ ਲਾਉਂਦੇ ਹੋ? ਮੈਂ ਕਿਹਾ ਹਾਂਜੀ ਵੀ ਲਾਉਂਦੇ ਹਾਂ। ਅਤੇ ਕਹਿੰਦੇ ਜੇ ਤਾਂ ਪਹਿਲਾਂ ਤਾਂ ਕਹਿੰਦੇ ਚੌਂਕੀ ਬੰਦ ਕਰੋ ਮੇਰੇ ਘਰਦਿਆਂ ਦੇ ਸਾਹਮਣੇ। ਮੈਂ ਕਿਹਾ ਜੀ ਕੋਈ ਨਾ, ਜਿਵੇਂ ਮੈਨੂੰ ਸਾਰੇ ਸਿੰਘ ਵੀਰ ਸਾਡੇ ਕਹਿਣਗੇ ਵੀ ਮੈਂ ਬੰਦ ਕਰ ਦੂੰ, ਠੀਕ ਆ। ਵੀ ਆ ਕਹਿੰਦਾ ਕਿੰਨੀ ਫਿਰ ਮੈਨੂੰ ਕਹਿੰਦਾ ਜੇ ਤੇਰਾ ਰੋਜੀ ਰੋਟੀ ਦਾ ਸਾਧਨ ਹੈਗਾ ਸਾਨੂੰ ਤਾਂ ਦੱਸ। ਮੈਂ ਕਿਹਾ ਜੀ ਸਾਡੇ ਨਾਲ ਬਹੁਤ ਸੰਗਤ ਜੁੜੀ, ਅਸੀਂ ਕਿਸੇ ਤੋਂ 1 ਰੁਪਇਆ ਨਹੀਂ ਮੰਗਦੇ, ਨਾ ਸਾਡਾ ਕੋਈ ਰੋਜੀ ਰੋਟੀ ਦਾ ਹੀ ਸਾਧਨ ਆ।
ਜੀ।
ਮੇਰੇ ਘਰਦਿਆਂ ਨੂੰ ਭੇਜ ਦਿੱਤਾ ਗਿਆ ਬਾਹਰ।
ਓਕੇ।
ਮੈਨੂੰ ਕਹਿੰਦਾ ਵੀ ਮੈਂ ਮਤਲਬ ਮੈਨੂੰ ਬਾਅਦ 'ਚ ਡਰਾਉਣ ਲੱਗ ਗਿਆ ਉਹ, ਕਹਿੰਦਾ ਵੀ ਬੜਾ ਪੈਸਾ ਬਣਾ ਲਿਆ ਤੂੰ ਐਂ ਐਂ ਕਰਕੇ, ਤੂੰ ਇੰਸਟਾਗ੍ਰਾਮ 'ਤੇ ਅਕਾਊਂਟ ਆ ਤੇਰਾ, ਹੈ ਨਾ। ਮੈਂ ਕਿਹਾ ਜੀ ਅਸੀਂ ਨਹੀਂ ਕਿਸੇ ਤੋਂ ਕੁਛ ਵੀ ਮੰਗਦੇ ਹੈਗੇ। ਫਿਰ ਮੈਨੂੰ ਕਿੱਦਾਂ ਡਰਾਇਆ ਇਹਨੇ, ਕਹਿੰਦਾ ਵੀ ਮੈਂ ਤੇ ਮੇਰੀ ਜਥੇਬੰਦੀ ਦੀਆਂ ਮੈਨੂੰ ਵੀਡੀਓਜ਼ ਦਿਖਾਈਆਂ ਇਹਨੇ, ਹੈ ਨਾ। ਕਹਿੰਦਾ ਵੀ ਸਾਡੇ ਨਾਲ ਇੰਨੇ ਨਿਹੰਗ ਜੁੜੇ ਹੋਏ ਆ, ਹੈ ਨਾ, ਅਤੇ ਵੀ ਸਾਰੇ ਤੈਨੂੰ ਐਂ ਕਰ ਦੇਣਗੇ, ਤੈਨੂੰ ਮਾਰਨਾ ਸੀ, ਤੂੰ ਤਾਂ ਆਪਦੇ ਡੈਡੀ ਕਰਕੇ ਬਚ ਗਿਆ, ਵੀ ਅਸੀਂ ਸਾਰਿਆਂ ਨੇ ਕਿਹਾ ਸੀ ਵੀ ਇੱਕ ਵਾਰੀ ਇਹਦੀ ਛਿੱਤਰ ਲਾਉਣੇ ਆ ਇਹਨੂੰ, ਹੈ ਨਾ। ਉਦੋਂ ਬਾਅਦ ਮੈਨੂੰ ਕਹਿੰਦਾ ਤੇਰੇ ਗੂਗਲ ਪੇ ਦੇ ਵਿੱਚ ਕਿੰਨੇ ਪੈਸੇ ਆ? ਉਹ ਸਾਰੇ ਇਹਨੇ ਮੈਥੋਂ ਗੂਗਲ ਪੇ ਕਰਾ ਲਏ। ਮੇਰੇ ਕੋਲ ਉਸ ਟਾਈਮ 10,000 ਰੁਪਈਆ ਸੀਗਾ, ਮੇਰੇ ਕੋਲ ਸਕਰੀਨਸ਼ਾਟ ਸਭ ਕੁਛ ਪ੍ਰੂਫ।
ਦਿਖਾਇਓ।
ਫੋਨ ਦੇਣਾ ਇੱਕ ਨਾਮ ਆ।
ਇੱਕ ਮਿੰਟ।
ਜੀ।
ਹਾਂਜੀ।
10,000 ਰੁਪਇਆ।
10,000 ਰੁਪਏ ਕਰਾ ਲਿਆ। ਮੈਨੂੰ ਇਹਨੇ ਅੰਦਰ ਵਾੜ ਕੇ ਕਹਿਤਾ ਵੀ ਤੂੰ ਆਪਦੇ ਘਰਦਿਆਂ ਨੂੰ ਨਹੀਂ ਦੱਸਣਾ, ਜੇ ਮੇਰੇ ਨਾਲ ਚਲਾਕੀਆਂ ਕਰੇਂਗਾ ਮੈਂ ਬਹੁਤ ਕੁਛ ਕਰ ਸਕਦਾ ਵਾਂ। ਮੈਨੂੰ ਆਪਦੀਆਂ ਤਲਵਾਰਾਂ ਵਾਲੀਆਂ ਵੀਡੀਓਜ਼ ਦਿਖਾਉਣ ਲੱਗ ਗਿਆ, ਕਹਿੰਦਾ ਮੇਰੇ ਨਾਲ ਇੰਨੇ ਨਿਹੰਗ ਜੁੜੇ ਹੋਏ ਆ, ਤੇਰੇ ਨਾਲ ਐਂ ਕਰ ਦੇਣਗੇ, ਮੇਰੇ ਨਾਲ ਚੱਤਰ ਚਲਾਕੀਆਂ ਨਹੀਂ ਕਰਨੀਆਂ। ਇੱਕ ਵਾਰੀ ਮੈਂ ਚੁੱਪ ਕਰਕੇ ਜੇ ਉਹਨੇ ਮੈਥੋਂ ਡਰਾ ਧਮਕਾ ਕੇ ਵੀਡੀਓ ਬਣਾਈ ਵੀ ਜੋ ਤੂੰ ਚੌਂਕੀ ਲਾਉਣਾ ਮੈਂ ਅੱਜ ਤੋਂ ਬਾਅਦ ਚੌਂਕੀ ਨਹੀਂ ਲਾਊਂਗਾ, ਅਤੇ ਇੱਦਾਂ ਕਹਿ ਕੇ ਫਿਰ ਮੈਨੂੰ ਕਹਿੰਦਾ ਤੇਰੇ ਕੋਲ ਇੰਨੀਆਂ ਛਾਪਾਂ ਹੁੰਦੀਆਂ ਵਾ ਪਾਈਆਂ ਹੋਈਆਂ, ਉਹਨਾਂ ਛਾਪ ਦੋ ਤਿੰਨ ਛਾਪਾਂ ਕਹਿੰਦਾ ਤੇਰੇ ਕੋਲ, ਉਹਨਾਂ 'ਚੋਂ ਮੈਨੂੰ ਛਾਪ ਛੂਪ ਦੇ ਦੇ ਕੋਈ। ਮੈਂ ਫਿਰ ਉਹ ਮੈਂ ਕਿਹਾ ਜੀ ਅਸੀਂ ਨਹੀਂ ਇੱਦਾਂ ਕਰਦੇ ਕੁਛ ਵੀ। ਫਿਰ ਕਹਿੰਦਾ ਮੈਂ ਤੇਰੇ ਕੋਲ ਦੋ ਫੋਨ ਆ, ਉਹਨਾਂ 'ਚੋਂ ਇੱਕ ਮੈਨੂੰ ਫੋਨ ਦੇ ਦੇ। ਇੱਦਾਂ ਦੀਆਂ ਮੇਰੇ ਕੋਲ ਇਹਨੇ ਗੱਲਾਂ ਕੀਤੀਆਂ। ਉਦੋਂ ਬਾਅਦ ਦੇ ਵਿੱਚ ਮੈਨੂੰ ਕਹਿੰਦਾ ਜੇ ਤੂੰ ਚੌਂਕੀ ਲਾਉਣੀ ਆ, ਚੌਂਕੀ ਆਪਦੀ ਲਾ, 6 ਮਹੀਨਿਆਂ ਦਾ ਸਾਨੂੰ ਹਿੱਸਾ ਦਈਂ, ਘੱਟੋ ਘੱਟ 50,000 ਜਾਂ ਲੱਖ ਰੁਪਈਆ।
ਜੀ।
ਇੱਦਾਂ ਬੋਲਿਆ, ਕਹਿੰਦਾ ਜਾਂ ਸਾਲ ਦਾ ਰੱਖ ਲਓ ਅਤੇ ਜਾਂ 6 ਮਹੀਨਿਆਂ ਦਾ ਰੱਖ ਲਓ, ਹੈ ਨਾ।
ਅੱਛਾ।
ਕਹਿੰਦਾ ਤੇ ਤੇਰੇ ਪਿਓ ਨੂੰ ਵਿੱਚ ਪਾਈਏ ਕਿ ਤੂੰ ਇਕੱਲੇ ਨੇ ਮੈਨੂੰ ਇੰਨੇ ਪੈਸੇ ਦਿਆ ਕਰਨੇ। ਮੈਂ ਕਿਹਾ ਜੀ ਮੇਰੇ ਡੈਡੀ ਨੂੰ ਵਿੱਚ ਬੁਲਾਓ, ਜਿਹੜੇ ਵੀ ਸਾਨੂੰ ਤੁਸੀਂ ਸੇਵਾ ਲਾਓਗੇ ਜਾਂ ਕੋਈ ਡੰਡ ਲਾਓਗੇ ਅਸੀਂ ਤੁਹਾਡੇ ਦੇਣ ਜੋਗੇ ਹੈਗੇ ਹਾਂ, ਸਾਡੇ ਤੋਂ ਕੋਈ ਗਲਤੀ ਹੋਈ ਹੈ, ਠੀਕ ਆ। ਉਦੋਂ ਬਾਅਦ ਮੇਰੇ ਨਾਲ ਇਕੱਲੇ ਨਾਲ ਇਹ ਗੱਲਾਂ ਕੀਤੀਆਂ। ਫਿਰ ਮੇਰੇ ਘਰਦਿਆਂ ਨੂੰ ਬੁਲਾਇਆ ਗਿਆ ਅੰਦਰ, ਕਹਿੰਦਾ ਤੁਹਾਡੇ ਮੈਨੂੰ ਇਹਨੇ ਇਹ ਵੀ ਕਿਹਾ ਵੀ ਮੈਂ ਇੱਕ ਪਾਸੇ ਤੇਰੀ ਚੌਂਕੀ ਦੀ ਵੀਡੀਓ ਲਾ ਦੂੰਗਾ, ਦੂਜੇ ਪਾਸੇ ਤੇਰੀ ਕੋਈ ਗਲਤ ਵੀਡੀਓ ਲਾ ਦੂੰਗਾ। ਮੈਨੂੰ ਐਂ ਕਹਿ ਕੇ ਇਹਨੇ ਧਮਕਾਇਆ।
ਕਿਹੜੀ ਕਿਹੜੀ ਜਥੇਬੰਦੀ ਦਾ ਨਾਮ ਲੈਂਦਾ ਤੁਹਾਡੇ ਕੋਲੇ ਇਹ?
ਇਹਨਾਂ ਨੇ ਪਹਿਲਾਂ ਤਾਂ ਜੀ ਸਾਨੂੰ ਕਹਿੰਦਾ ਵੀ ਮੈਂ ਬੁੱਢੇ ਦਲ ਦਾ ਹੈਗਾ ਵਾਂ, ਫਿਰ ਕਹਿੰਦਾ ਮੈਂ ਜ਼ਿਲ੍ਹਾ ਪ੍ਰਧਾਨ ਪੂਰੇ ਲੁਧਿਆਣੇ ਦਾ ਵਾਂ, ਮੈਂ ਪਰਮਿਸ਼ਨ ਲੈ ਕੇ ਆਇਆ।
ਬੁੱਢੇ ਦਾ।
ਜਦੋਂ ਅਸੀਂ ਜਾਂਚ ਪੜਤਾਲ ਕਰਾਈ ਸਾਰੇ ਸਿੰਘਾਂ ਵੀਰਾਂ ਤੋਂ, ਤਾਂ ਸਭ ਨੇ ਕਿਹਾ ਵੀ ਇਹਦਾ ਵੀ ਬੁੱਢੇ ਦਲ ਨਾਲ ਕੋਈ ਵੀ ਨਹੀਂ ਹੈਗਾ ਇੱਦਾਂ ਦਾ ਕੁਛ, ਅਤੇ ਵੀ ਇਹ ਆਪ ਹੀ ਸਾਰਿਆਂ ਨੂੰ ਗੁੰਮਰਾਹ ਕਰਦਾ ਪਿਆ ਵਾ। ਉਦੋਂ ਬਾਅਦ ਜਦੋਂ ਇਹ ਕਮਰੇ ਦੇ ਵਿੱਚ ਮੇਰੇ ਘਰਦਿਆਂ ਨੂੰ ਬੁਲਾਇਆ ਗਿਆ, ਹੈ ਨਾ, ਉਦੋਂ ਬਾਅਦ ਇਹਨਾਂ ਦੀ ਵੀ ਵੀਡੀਓ ਬਣਾਈ ਕਿ ਸਾਡਾ ਮੁੰਡਾ ਚੌਂਕੀ ਲਾਉਂਦਾ ਵਾ। ਫਿਰ ਉਦੋਂ ਬਾਅਦ ਇਹਨੇ ਸਾਡੇ ਤੋਂ ਪੈਸਿਆਂ ਦੀ ਮੰਗ ਕੀਤੀ, ਕਹਿੰਦਾ ਮੈਨੂੰ ਅੱਜ ਦੀ ਅੱਜ 2 ਲੱਖ ਰੁਪਈਆ ਦਿੱਤਾ ਜਾਵੇ, ਛਾਉਣੀ ਦੇ ਵਿੱਚ ਸਾਡੇ ਸਿੰਘ ਵੀਰ ਬੈਠੇ ਆ ਅਤੇ ਸਾਨੂੰ 2 ਲੱਖ ਰੁਪਈਆ ਦਿੱਤਾ ਜਾਵੇ। ਫਿਰ 2 ਤੋਂ ਆ ਗਿਆ ਜੀ ਇਹ 1 ਲੱਖ ਰੁਪਏ ਦੇ ਵਿੱਚ। ਫਿਰ ਮੇਰੇ ਡੈਡੀ ਨੇ ਇਹਨੂੰ 40,000 ਰੁਪਈਆ ਪੂਰਾ ਕਰਕੇ ਦਿੱਤਾ ਇੱਕ ਦਿਨ ਦੇ ਵਿੱਚ। 20 ਇਹਨੂੰ ਪਹਿਲਾਂ ਦਿੱਤਾ, 20 ਜਿਹੜਾ ਰਹਿੰਦਾ ਸੀਗਾ ਇਹ ਮੰਗ ਰਿਹਾ, ਉਹਦੀ ਵੀ ਸਾਡੇ ਕੋਲ ਰਿਕਾਰਡਿੰਗ ਪਈ ਆ, ਸਾਰੇ ਪ੍ਰੂਫ ਆ।
ਹਾਂਜੀ, ਉਹ ਸੁਣਾ ਦਿਖਾਓ ਰਿਕਾਰਡਿੰਗ।
ਹੈਲੋ ਹੈਲੋ,
ਹਾਂਜੀ।
ਬੰਦ ਕਰੋ।
ਹਾਂਜੀ ਵੀਰੇ, ਕਿੱਥੇ ਹੋ?
ਦੀ ਪੇਮੈਂਟ ਨਹੀਂ ਹੋਈ ਹਲੇ ਤਾਂ ਉੱਤੇ ਪੇਮੈਂਟ ਕੀਤੀ ਨਹੀਂ ਹਲੇ ਉਹਨਾਂ ਨੇ, ਨਕੋਦਰ ਹੀ ਆ।
ਹੈਂ? ਅੱਛਾ ਅੱਛਾ, ਤੇ ਕਹਿੰਦੇ 2 ਵਜੇ ਆਉਂਦਾ।
ਹਾਂ, ਮੈਂ ਆਹ ਚਲਾ ਗਿਆ ਸੀ ਫਿਰ ਇੱਥੋਂ। ਮਿੰਟੂ ਕਹਿੰਦਾ ਵੋਟਾਂ ਕਰਕੇ ਤੂੰ ਮੇਰੇ ਤੋਂ ਕੱਲ ਨੂੰ ਲੈ ਲਈ।
ਹੈਂ?
ਕਹਿੰਦਾ ਕੱਲ ਨੂੰ ਲੈ ਲਈ ਮੇਰੇ ਕੋਲੋਂ ਸਵੇਰੇ, ਤੈਨੂੰ ਮੈਂ ਕਰ ਦੂੰਗਾ। ਇਧਰੋਂ ਮਿਲ ਜਾਣੀ ਆ ਸ਼ਾਮ ਨੂੰ, ਨਾ ਹੋਇਆ ਤਾਂ ਫਿਰ ਤੁਹਾਨੂੰ ਮੈਂ ਫੋਨ ਮਾਰ ਦੂੰਗਾ ਜਾਂ ਸਕੈਨਰ।
ਆਏ ਨਾ ਕਰ ਮੇਰਾ ਵੀਰ, ਮੈਂ ਉਹਨਾਂ ਨੂੰ ਦੇਣੇ ਆ, ਸਮਝਿਆ ਕਰ। ਫਿਰ ਬੰਦੇ ਫਾਇਦਾ ਕੀ ਆ, ਮੇਰੀ ਵੀ ਬੇਇੱਜ਼ਤੀ ਕਰਾਵੇਂਗਾ ਉਹਨਾਂ ਤੋਂ।
ਨਹੀਂ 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 ਨਹੀਂ, ਉਹ ਤਾਂ ਨਹੀਂ ਗੱਲ ਹੈ।
ਤੇ ਇੱਕ ਮੇਰਾ ਵੀਰ, ਹੁਣ ਤੂੰ ਮੇਰੀ ਕਾਲ ਰਿਕਾਰਡ ਨਾ ਕਰ ਜੇ ਮੈਂ ਤੇਰੇ ਤੇ ਭਰੋਸਾ ਕੀਤਾ ਤਾਂ।
ਇਹ ਕੌਣ ਗੱਲ ਕਰ ਰਿਹਾ?
ਇਹ ਇਕਬਾਲ ਸਿੰਘ ਤੇ ਮੇਰੇ ਡੈਡੀ ਦੀ ਗੱਲ ਹੋ ਰਹੀ ਹੈ।
ਤੁਸੀਂ ਗੱਲ ਕਰ ਰਹੇ ਹੋ? ਫਾਦਰ ਸਾਹਿਬ ਤੁਹਾਡੇ ਗੱਲ ਕਰ ਰਹੇ
ਹਾਂਜੀ,
ਮੈਂ ਕੋਲ ਮੇਰੇ ਫੋਨਾਂ, ਪਤਾ ਗੱਲ ਕਿ ਮੇਰੇ ਫੋਨਾਂ ਤੇ ਸਾਰਾ ਕੁਝ ਲੱਗਾ ਵਾ।
ਪਤਾ ਨਹੀਂ ਫਿਰ ਮੈਂ ਤਾਂ ਸੈਂਪਲ।
ਬਸ ਇੰਨੀ ਕੁ ਰਿਕਾਰਡਿੰਗ ਆ।
ਜੀ।
ਫਿਰ ਇਹਨਾਂ ਨੇ ਮੈਨੂੰ ਕਹਿੰਦਾ ਮੈਂ ਤੇਰਾ ਜਿਹੜਾ ਫੋਨ ਆ ਉਹ ਸਾਰਾ ਮੈਂ ਟਰੇਸਿੰਗ 'ਤੇ ਲਵਾਇਆ ਹੋਇਆ ਵਾ। ਕਿਤੇ ਬਾਅਦ ਜਦੋਂ ਅਸੀਂ ਪੈਸੇ ਦੇ ਦਿੱਤੇ ਗਏ ਤਾਂ ਇਹ ਕਹਿੰਦਾ ਵਾ ਵੀ ਜਿੰਨਾ ਨਾਂ ਤੁਹਾਡੀ ਲੱਗਦੀ ਆ ਉਹਨਾਂ ਬੰਦਿਆਂ ਨੇ ਕਵਾਇਆ, ਸਾਡੀ jagraon ਦੇ ਵਿੱਚ ਕਿਸੇ ਨਾਲ ਨਹੀਂ ਲੱਗਦੀ, ਨਾ ਸਾਡੀ ਕੋਈ ਲਾਗ ਡਾਟਾ। ਇਹ ਅਸੀਂ ਜਥੇਬੰਦੀ ਤੋਂ, ਸਰਕਾਰ ਤੋਂ ਇਹ ਚਾਹੁੰਦੇ ਆ ਵੀ ਜਿਹਨੇ ਇਹ ਪਵਾਇਆ ਉਹ ਬੰਦਾ ਸਾਡੇ ਸਾਹਮਣੇ ਕੀਤਾ ਜਾਵੇ ਅਤੇ ਜਿਹੜੇ ਵੀ ਜਿੰਨੇ ਸਾਡੇ ਪੈਸੇ ਲੈ ਕੇ ਗਏ, ਅਸੀਂ ਆਪਦੇ ਘਰ ਦੀਆਂ ਚੀਜ਼ਾਂ ਗਹਿਣੇ ਪਾ ਕੇ ਫਿਰ ਇਹਨੂੰ ਪੈਸੇ ਦਿੱਤੇ ਆ, ਉਹ ਪੈਸੇ ਸਾਡੇ ਵਾਪਸ ਮੜਵਾਏ ਜਾਣ।
ਠੀਕ।
ਹੁਣ ਇਹ ਜਥੇਬੰਦੀਆਂ ਦੇ ਵਿੱਚ ਕਹਿੰਦਾ ਵਾ ਵੀ ਸਾਨੂੰ 10,000 ਰੁਪਏ ਦਾ ਪ੍ਰੂਫ ਆ ਸਾਡੇ ਕੋਲ, ਬਾਕੀ ਪੈਸਿਆਂ ਦਾ ਪ੍ਰੂਫ ਕੋਈ ਨਹੀਂ ਹੈਗਾ। ਇਹ ਕਹਿੰਦਾ ਵੀ ਜਿਹੜਾ 10,000 ਆ ਵੀ ਸਾਡੇ ਸਿੰਘ ਵੀਰਾਂ ਦੇ ਚੋਲਿਆਂ ਦੀ ਸੇਵਾ ਦਿੱਤੀ ਗਈ ਆ, ਚੋਲਿਆਂ ਦੀ ਇਹਨੇ ਸਾਡੇ ਤੋਂ ਅੱਡ ਮੰਗ ਕੀਤੀ ਸੀਗੀ, ਇਹ ਸੇਵਾ ਅੱਡ ਅੱਡ ਲੈ ਕੇ ਗਿਆ ਵਾ ਇਹ ਮੈਥੋਂ ਇਹਨੇ।
ਧੰਨਵਾਦ। ਹੁਣ ਕੋਈ ਤੁਸੀਂ ਦਰਖਾਸਤ ਵੀ ਦਿੱਤੀ ਹੈ ਥਾਣੇ?
ਹਾਂਜੀ, ਥਾਣੇ 'ਤੇ ਅਸੀਂ ਇਹਦੀ ਦਰਖਾਸਤ ਦਿੱਤੀ ਆ।
ਹਾਂਜੀ, ਥਾਣੇ ਦਰਖਾਸਤ ਦਿੱਤੀ ਹੋਈ।
ਹਾਂਜੀ,
ਕੀ ਮੰਗ ਚਾਹੁੰਦੇ ਤੁਸੀਂ?
ਅਸੀਂ ਇਹੀ ਮੰਗ ਚਾਹੁੰਦੇ ਆ ਵੀ ਸਾਨੂੰ ਸੱਚ ਸਾਬਤ ਹੋਣਾ ਚਾਹੀਦਾ ਵੀ ਜਿਵੇਂ ਇਹ ਬੰਦੇ ਨੇ ਸਾਨੂੰ ਡਰਾਇਆ ਧਮਕਾਇਆ, ਇੱਦਾਂ ਹੀ ਇਹ ਹੋਰ ਸੇਵਾਦਾਰਾਂ ਦੇ ਘਰੇ ਜਾਂਦਾ, ਉਹਨਾਂ ਸਭ ਨੂੰ ਇਹ ਤੰਗ ਤੇ ਪਰੇਸ਼ਾਨ ਕਰਦਾ ਵਾ ਅਤੇ ਉਹਨਾਂ ਤੋਂ ਵੀ ਇਹਨੇ ਪੈਸਿਆਂ ਦੀ ਮੰਗ ਕੀਤੀ। ਮੇਰੇ ਸ਼ਿਸ਼ਿਆਂ ਦੇ ਘਰੇ ਵੀ ਗਿਆ ਇਹ, ਦੋ ਤਿੰਨ ਜਾਣਿਆਂ ਦੇ, ਉਹਨਾਂ ਤੋਂ ਵੀ ਇਹ ਪੈਸਿਆਂ ਦੀ ਮੰਗ ਕਰਦਾ ਵਾ ਵੀ ਸਾਨੂੰ ਮਹੀਨੇ ਦੀ ਮਹੀਨੇ ਕਮਿਸ਼ਨ ਦਿਓ, ਆਪਦੀ ਗੱਦੀ ਵਧੀਆ ਤਰੀਕੇ ਨਾਲ ਲਾਈ ਚੱਲੋ। ਠੀਕ ਹੈ, ਅਤੇ ਅਸੀਂ ਸਰਕਾਰ ਤੋਂ ਇਹ ਮੰਗ ਚਾਹੁੰਦੇ ਹਾਂ ਵੀ ਜਿਹੜਾ ਬੰਦੇ ਦੇ ਕਰਨ ਕਰਾਉਣ 'ਤੇ ਇਹਨੇ ਕੀਤਾ ਵੀ ਉਹ ਬੰਦਾ ਵੀ ਸਾਡੇ ਸਾਹਮਣੇ ਆਵੇ ਅਤੇ ਇਹਦੇ ਨਾਲ ਇਹਦੇ ਵਿਰੁੱਧ ਜਿਹੜਾ ਗੁਰੂ ਸਾਹਿਬ ਜੀ ਨੂੰ ਬਦਨਾਮ ਕਰਦਾ, ਉਹਨਾਂ ਦਾ ਚੋਲਾ ਪਾ ਕੇ ਝੂਠੇ ਫਰੇਬ ਕਰਦਾ ਵਾ। ਗੁਰੂ ਸਾਹਿਬ ਜੀ ਨੇ ਤਾਂ ਕਦੇ ਕਿਤੇ ਲਿਖਿਆ ਹੀ ਨਹੀਂ ਹੈਗਾ ਵੀ ਕਿਸੇ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਚੰਦਾ ਲਿਆ ਜਾਵੇ, ਹੈ ਨਾ। ਇਹ ਫਿਰੌਤੀਆਂ ਕਰਦੇ ਫਿਰਦੇ ਆ, ਹੈ ਨਾ। ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ।